ਬਿਲਕੁਲ, ਅੱਜ ਲੜੀ ਵਜੋਂ ਹੈਬੋਵਾਲ ਮੁੱਖ ਦਫ਼ਤਰ ਵਿਖੇ ਕੈਂਪ ਲਗਾਇਆ ਗਿਆ ਸੀਗਾ ਬੱਗਾ ਜੀ ਦੀ ਰਹਿਨੁਮਾਈ ਹੇਠ, ਤੇ ਕਾਫੀ ਤੁਹਾਡੇ ਸਾਹਮਣੇ ਕਾਫੀ ਰਿਸਪਾਂਸ ਅੱਛਾ ਮਿਲ ਰਿਹਾ। ਲੋਕ ਇਸ ਕੈਂਪ ਦਾ ਬੜਾ ਚੰਗੀ ਤਰ੍ਹਾਂ ਫਾਇਦਾ ਲੈ ਰਹੇ ਆ, ਤੇ ਮੈਂ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਲੁਧਿਆਣਾ ਉੱਤਰੀ ਦੇ ਨਿਵਾਸੀਆਂ ਨੂੰ ਕਿ ਆ ਕੇ ਕੈਂਪ ਦਾ ਫਾਇਦਾ ਲਓ, ਕਿਉਂਕਿ ਕੈਂਪ ਹੈ 2-4 ਦਿਨ ਲਗਾਤਾਰ ਹੈਬੋਵਾਲ ਆਫਿਸ ਨੀਅਰ ਭੂਰੀ ਵਾਲੇ ਗੁਰਦੁਆਰੇ ਚੱਲੇਗਾ।
ਕਿਹੜੇ ਕਿਹੜੇ ਕੈਂਪ ਲਾਏ ਗਏ?
ਇਹਦੇ ਵਿੱਚ ਆਧਾਰ ਕਾਰਡ, ਵੋਟਰ ਕਾਰਡ, ਸਾਰੇ ਪੈਨਸ਼ਨ, ਜੋ ਵੀ ਸਰਕਾਰੀ ਦਾਇਰੇ ਤੋਂ ਜਿੰਨੀ ਪੈਨਸ਼ਨ, ਵਿਡੋ ਪੈਨਸ਼ਨ, ਬੁਢਾਪਾ ਪੈਨਸ਼ਨ, ਜੇ ਹੋਰ ਵੀ ਜਿਹੜੀ ਫੈਸਿਲਿਟੀਜ਼ ਨੇ ਸਰਕਾਰ ਦੀਆਂ, ਉਹ ਅਸੀਂ ਉਪਲਬਧ ਕਰਾ ਰਹੇ ਹਾਂ।
ਕਿੱਦਾਂ ਲੋਕ ਆ ਰਹੇ ਇੱਥੇ ਲੋਕੀ ਅੱਜ?
ਬਿਲਕੁਲ, ਲੋਕ ਸਾਰੇ ਆ ਰਹੇ, ਤੁਹਾਡੇ ਸਾਹਮਣੇ ਹੈ। ਕਾਫੀ ਲੋਕ ਇਸ ਚੀਜ਼ ਦਾ ਫਾਇਦਾ ਲੈ ਰਹੇ ਤੇ ਕਾਫੀ ਲੋਕ ਅੱਗੋਂ ਲੈਣਗੇ ਫਾਇਦਾ ਇਹਦਾ।
ਕੈਂਪ ਚੱਲਦੇ ਰਹੂਗੇ?
ਬਿਲਕੁਲ, 2-4 ਦਿਨ ਲਗਾਤਾਰ ਚਲਾਵਾਂਗੇ।
ਅੱਜ ਲੁਧਿਆਣਾ ਨਾਰਥ ਦੇ ਹੈਬੋਵਾਲ ਦਫ਼ਤਰ ਵਿੱਚ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਅਗਵਾਈ ਹੇਠ ਕੈਂਪ ਲੱਗਿਆ ਹੋਇਆ ਹੈ, ਜਿਸ ਦੇ ਵਿੱਚ ਲੋਕ ਇਸ ਕੈਂਪ ਦਾ ਬਹੁਤ ਫਾਇਦਾ ਉਠਾ ਰਹੇ ਨੇ, ਜਿੱਥੇ ਆਧਾਰ ਕਾਰਡ ਦੇ correction, voter card, PAN card ਜਾਂ ਜਿੰਨੀਆਂ ਵੀ ਪੈਨਸ਼ਨਸ ਨੇ, ਉਹਦੇ ਲਾਭ ਲੋਕੀ ਲੈ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਇੱਥੋਂ ਲੇਡੀਜ਼, ਵੱਧ ਤੋਂ ਵੱਧ ਲੇਡੀਜ਼ ਆ ਕੇ ਆਪਣਾ ਕੰਮ ਕਰਵਾ ਰਹੇ ਨੇ, ਤੇ ਜਿੱਥੇ ਲੋਕਾਂ ਨੂੰ ਸਹੂਲਤ ਮਿਲੀ ਹੈ, ਉੱਥੇ ਲੋਕ ਸਰਕਾਰ ਦਾ ਤੇ ਸਾਡੇ ਐਮਐਲਏ ਸਾਹਿਬ ਦਾ ਧੰਨਵਾਦ ਵੀ ਕਰ ਰਹੇ ਨੇ। ਤੇ ਅਸੀਂ ਵੀ ਆਪਣੇ ਮਾਧਿਅਮ ਤੋਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਦਾਂ ਦੀ ਸਹੂਲਤਾਂ ਦਿੱਤੀਆਂ ਹੋਈਆਂ ਨੇ, ਤੇ ਸਾਨੂੰ ਇੱਦਾਂ ਦੇ ਐਮਐਲਏ ਹਰ ਵਾਰ ਮਿਲਦੇ ਰਹਿਣ। ਧੰਨ
ਗੁਰਮੀਤ ਸਿੰਘ ਬਾਂਗਾ।
ਕੀ ਕਹਿਣਾ ਚਾਹੋਗੇ ਅੱਜ ਦੇ ਕੈਂਪ ਬਾਰੇ?
ਦੇਖੋ, ਕੈਂਪ ਬਾਰੇ ਮੈਂ ਤਾਂ ਸਕੂਲਾਂ ਦੇ ਵਿੱਚ ਮੈਡੀਟੇਸ਼ਨ ਵਗੈਰਾ ਕਰਾਉਂਦਾ, ਸਹਿਯੋਗ ਫੈਮਿਲੀ ਤੋਂ ਆ। ਅੱਜ ਪੇਪਰ 'ਚ ਇਹਨਾਂ ਦੀ ਐਡ ਦੇਖੀ, ਠੀਕ ਹੈ, ਉਸ 'ਤੇ ਗਰੁੱਪ ਹੈਗਾ, ਉਹਦੇ ਵਿੱਚ ਐਡ ਦੇਖੀ, ਫਿਰ ਮੈਂ ਪ੍ਰੈਕਟੀਕਲ ਦੇਖਣ ਆਇਆ। ਇੱਥੇ ਦੇਖ ਕੇ ਮੇਰੇ ਮਨ ਨੂੰ ਬੜੀ ਸ਼ਾਂਤੀ ਹੋਈ ਯਾਰ, ਇੰਨਾ ਸੋਹਣਾ ਕੈਂਪ, ਇੰਨਾ ਵੈਲ ਅਰੇਂਜਡ, ਲੇਕਿਨ ਕੁਝ ਰਸ਼ ਜ਼ਿਆਦਾ ਹੋ ਗਿਆ, ਜਿਸ ਕਰਕੇ ਕੋਈ ਲੋਕਾਂ ਨੂੰ ਥੋੜ੍ਹਾ ਟਾਈਮ ਲੱਗ ਰਿਹਾ। ਮੋਰ ਦੈਨ 80% ਲੋਕ ਸੈਟੀਸਫਾਈਡ ਹੋ ਕੇ ਜਾ ਰਹੇ ਆ। ਬੱਗਾ ਸਾਹਿਬ ਨੇ ਇੱਕ ਹੋਰ ਬੜੇ ਮਜ਼ੇਦਾਰ ਗੱਲ ਕੀਤੀ, ਕਹਿੰਦੇ ਸਾਈਡ ਵਾਲਾ ਆਫਿਸ ਖੋਲ੍ਹ ਦਿਓ ਮੇਰਾ, ਠੀਕ ਹੈ, ਇਹ ਕੈਂਪ ਅੱਜ ਤੱਕ ਨਹੀਂ ਹੈ, ਕੱਲ੍ਹ ਤੱਕ ਐਕਸਟੈਂਡ ਕਰ ਦਿਓ। ਮਤਲਬ ਫੁੱਲ ਕੋਆਪਰੇਸ਼ਨ, ਪੂਰੀ ਪੂਰੀ ਕੋਆਪਰੇਸ਼ਨ, ਔਰ ਬੰਦੇ ਬੜੇ ਖੁਸ਼ ਆ। ਆਮ ਬੰਦੇ ਆਣਗੇ, ਲੋਕਾਂ ਦੇ ਹਾਲ ਚਾਲ ਪੁੱਛਣਗੇ, ਲੋਕਾਂ ਦੇ ਕੰਮ ਹੋਣਗੇ, ਲੋਕਾਂ ਨੂੰ ਪਤਾ ਲੱਗੇਗਾ ਵੀ ਇਹ ਪਾਰਟੀ ਕੰਮ ਕਿਵੇਂ ਕਰਦੀ ਹੈ, ਬੰਦੇ ਕੰਮ ਕਿਵੇਂ ਕਰਦੇ ਆ, ਅਫਸਰੀ ਨਹੀਂ ਕਰਦੇ, ਕੰਮ ਕਰ ਰਹੇ ਆ, ਲੋਕਾਂ ਨਾਲ ਮਿਲ ਰਹੇ ਆ, ਲੋਕਾਂ ਦੇ ਕੰਮ ਕਰ ਰਹੇ ਆ। ਆਧਾਰ ਕਾਰਡ 'ਚ ਹੀ ਬੜੇ ਕੰਮ ਹੈਗੇ ਆ, ਹੋਰ ਛੋਟੇ ਛੋਟੇ ਕੰਮ ਹੈ, ਇਕੱਲੇ ਆਧਾਰ ਕਾਰਡ ਦੇ ਕੰਮ ਨਹੀਂ ਹੋ ਰਹੇ, ਹੋਰ ਵੀ ਬੱਗਾ ਸਾਹਿਬ ਮਿਲ ਰਿਹਾ ਇਹਨਾਂ ਨੂੰ, ਗੌਰਵ ਜੀ ਨੂੰ, ਸਾਰੇ ਕੰਮ ਹੋ ਰਹੇ ਆ ਔਰ ਲੋਕੀ ਬੜੇ ਖੁਸ਼ ਹੋ ਕੇ ਜਾ ਰਹੇ ਆ। ਇੱਦਾਂ ਦੇ ਕੈਂਪ ਲਈ ਇਹਨਾਂ ਨੂੰ ਮੈਂ ਮੁਬਾਰਕ ਦਿੰਦਾ ਔਰ ਕਹਿੰਦਾ ਵੱਧ ਤੋਂ ਵੱਧ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ। ਔਰ ਇਹਨਾਂ ਨੇ ਵੀ, ਗੌਰਵ ਜੀ ਨੇ ਵੀ ਮੈਨੂੰ ਕਿਹਾ ਵੀ ਆਪਾਂ ਪਹਿਲਾਂ ਵੀ ਲਗਾਉਂਦੇ ਸੀ, ਲੇਕਿਨ ਹੁਣ ਆਪਾਂ ਜਲਦੀ ਜਲਦੀ ਇਹ ਕੈਂਪ ਲਗਾਇਆ ਕਰਾਂਗੇ। ਔਰ ਸਕੂਲਾਂ ਦੇ ਵਿੱਚ ਮੈਡੀਟੇਸ਼ਨ ਲਈ ਇਹਨਾਂ ਨੇ ਸਾਨੂੰ 4 ਅਗਸਤ ਤੋਂ ਸ਼ੁਰੂ ਕੀ ਬੁਲਾਇਆ, ਠੀਕ ਹੈ। ਉਹਦੇ ਲਈ ਅਸੀਂ ਸਕੂਲਾਂ ਦੇ ਵਿੱਚ ਵੀ ਅਸੀਂ ਜਿਹੜੀ ਆਪਣੀ ਸਹਿਯੋਗਾ ਮੈਡੀਟੇਸ਼ਨ ਕਰਾਂਗੇ ਇਹਨਾਂ ਦੇ ਹੈਲਪ ਦੇ ਨਾਲ। ਤੇ thank you ਇਹਨਾਂ ਦਾ ਬਹੁਤ ਬਹੁਤ, ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਗੁਰਮੀਤ ਸਿੰਘ ਬਾਂਗਾ, ਸਹਿਯੋਗ ਫੈਮਿਲੀ ਵੱਲੋਂ ਤੁਹਾਡੇ ਸਾਰਿਆਂ ਦਾ thank you ਕਰਦਾ।
ਹੁਣ ਠੀਕ ਹੈ।